ਏਰੀਅਰ ਦਿੱਤਾ ਆ ਟੁੱਟਵੇਂ ਢੰਗ ਨਾਲ, ਤੁਸੀਂ ਪਿਛਲੀ ਵਾਰੀ ਦੱਸਿਆ ਵੀ ਸੀ, ਪਰ ਵੱਡੇ ਪੱਧਰ ਤੇ ਮੈਨੂੰ ਫੋਨ ਆ ਰਹੇ ਵੀ ਜਿਹੜੇ 1/1/16 ਤੋਂ ਬਾਅਦ ਰਿਟਾਇਰ ਹੋ ਰਹੇ, ਉਹਨਾਂ ਦੀ ਤੇ ਸਮਝ ਨਹੀਂ ਆ ਰਹੀ ਉਹਨਾਂ ਦਾ ਬਣਨਾ ਕੀ ਹੈ। ਸੋ ਇਹਨੂੰ ਲੈ ਕੇ ਤੁਸੀਂ ਹੁਣ ਨਵੇਂ ਸਿਰਿਓਂ ਕੁਝ ਕਰੋਗੇ, ਪ੍ਰੋਗਰਾਮ ਦਿਓਗੇ?
ਸਰ, ਇਹਦੇ ਵਾਸਤੇ ਕਿਉਂਕਿ ਹੁਣ ਵੀ ਸਵੇਰੇ ਮੈਨੂੰ ਹੀ ਫੋਨ ਆਇਆ ਸੀ, ਅਸੀਂ ਵੀ ਇੱਕ ਜਿਹੜਾ ਹੈ ਕਾਮਨ ਫਰੰਟ ਇੱਕ ਹੋਰ ਬਣਾਇਆ ਹੈ, ਉਹਦੇ ਵਿੱਚ ਸੈਕਟਰੀਏਟ ਸਰਵਿਸਿਜ਼ ਵੱਲੋਂ, ਰਿਟਾਇਰਡ ਆਫੀਸਰ ਵੱਲੋਂ ਅਸੀਂ ਵੀ ਉਹ 'ਚ ਪਾਰਟਿਸਿਪੇਟ ਕਰ ਰਹੇ ਹਾਂ। ਔਰ ਈਵਨ ਉਹਨਾਂ ਨੇ ਪ੍ਰੋਗਰਾਮ ਬਣਾਇਆ ਹੈ ਕਿ ਮੰਗਲਵਾਰ ਨੂੰ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਮੈਮੋਰੰਡਮ ਦਿੱਤਾ ਜਾਏਗਾ। ਇਹਦੇ ਵਿੱਚ ਕੋਈ ਡਾਊਟ ਨਹੀਂ ਕਿ ਪੰਜਾਬ ਦੇ ਮੁਲਾਜ਼ਮ ਤੇ ਪੰਜਾਬ ਦੇ ਪੈਨਸ਼ਨਰ ਬਹੁਤ ਪਿੱਛੇ ਰਹਿ ਗਏ ਨੇ। 2016 ਦਾ ਜਿਹੜਾ ਪੇ ਕਮਿਸ਼ਨ ਹੈ, ਉਸ ਦੇ ਏਰੀਅਰ ਤੇ ਅਜੇ ਅਸੀਂ ਰੁਲੇ ਫਿਰਦੇ ਹਾਂ। ਸੈਂਟਰ ਗਵਰਨਮੈਂਟ ਹੋਵੇ, ਭਾਵੇਂ ਪੜੋਸੀ ਸਾਡਾ ਹਰਿਆਣਾ ਰਾਜ ਹੋਵੇ, ਰਾਜਸਥਾਨ ਹੋਵੇ, ਹਿਮਾਚਲ ਹੋਵੇ, ਯੂਟੀ ਚੰਡੀਗੜ੍ਹ ਹੋਵੇ, ਸਾਰਿਆਂ ਨੇ ਆਪਣੇ ਮੁਲਾਜ਼ਮਾਂ ਨੂੰ, ਆਪਣੇ ਪੈਨਸ਼ਨਰਜ਼ ਨੂੰ ਮਹਿੰਗਾਈ ਭੱਤੇ ਦੀ ਵੀ ਤਿੰਨ ਕਿਸ਼ਤਾਂ ਦੇ ਦਿੱਤੀਆਂ ਨੇ ਪੈਂਡਿੰਗ, 55% ਦੇਤਾ, ਤੇ ਅਸੀਂ ਅਜੇ ਜਿਹੜਾ ਹੈਗਾ 45% ਤੇ ਤੁਰੇ ਫਿਰਦੇ, 42% ਤੇ ਤੁਰੇ ਫਿਰਦੇ ਹਾਂ।
ਯੂਟੀ ਚੰਡੀਗੜ੍ਹ ਹੋਵੇ, 55% ਦੇ ਰਹੇ, 42, 42%।
ਏਰੀਅਰ ਦੇਤਾ ਤੇ ਇਹ ਜਿਹੜਾ ਹੈਗਾ ਅਸੀਂ ਬਹੁਤ ਪਿੱਛੇ ਰਹਿ ਗਏ ਹਾਂ। ਔਰ ਕੰਮ ਜਿਹੜਾ ਹੈ, ਕੰਮ ਸਭ ਤੋਂ ਵੱਧ ਲੈ ਰਹੇ ਨੇ। ਹੁਣ ਵੀ ਜਿਹੜੀ ਡਿਊਟੀਆਂ ਲੱਗੀ ਸੀ ਤਾਂ ਚਲੋ ਠੀਕ ਹੈ ਕਿ ਲੜਾਈ ਖਤਮ ਹੋ ਗਈ ਹੈ, ਅਦਰਵਾਈਜ਼ ਤੁਸੀਂ ਦੇਖਿਆ ਹੋਣਾ ਕਿ ਈਵਨ ਆਈਏਐਸ ਆਫੀਸਰ ਦੀ ਡਿਊਟੀਆਂ ਲੱਗੀ, ਸਾਰਿਆਂ ਦੀ ਡਿਊਟੀ ਲੱਗੀ, ਕੰਟਰੋਲ ਰੂਮ ਸਥਾਪਿਤ ਹੋਏ, ਉਹਦੇ ਵਿੱਚ ਕੰਮ ਕਰਨਾ ਸੀ, ਸਾਰਿਆਂ ਨੇ ਕੰਮ ਕਰਨਾ ਸੀ। ਈਵਨ ਅਸੀਂ ਵੀ ਲੋਕੀ ਵੀ ਕਹਿ ਗਏ ਸੀ ਕਿ ਤੁਸੀਂ ਸਾਡੇ ਕੋਲੋਂ ਵੀ ਕੋਈ ਕੰਮ ਲੈਣਾ ਚਾਹੁੰਦੇ ਹੋ, ਸਾਡੇ ਕੋਲ ਵੀ ਕੰਮ ਲੈ ਸਕਦੇ ਹੋ, ਇਸ ਟਾਈਮ ਜੋ ਹਾਲਾਤ ਨੇ ਸੀ। ਇਸ ਕਰਕੇ ਇਹੋ ਜਿਹੇ ਜਿਹੜੇ ਹਾਲਾਤ ਨੇ, ਇਹਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ, ਹੁਣ ਤੋਂ ਅਸੀਂ ਬੇਨਤੀ ਇਹੀ ਅਪੀਲ ਕਰਾਂਗੇ ਕਿ ਅਸੀਂ ਬਹੁਤ ਪਿੱਛੇ ਰਹਿ ਗਏ ਹਾਂ। ਹੁਣ ਤੁਸੀਂ ਜਿਹੜਾ ਸਾਡੇ ਜਿਹੜੇ ਨੇ ਈਵਨ ਮਹਿੰਗਾਈ ਭੱਤੇ ਦੀ ਜਿਹੜੀ ਕਿਸ਼ਤਾਂ ਨੇ, ਉਹ ਤੁਸੀਂ ਇਮੀਡੀਏਟਲੀ ਰਿਲੀਜ਼ ਕਰੋ। ਜਿਹੜਾ ਪੇ ਕਮਿਸ਼ਨ ਦਾ ਏਰੀਅਰ ਹੈ, ਉਹ ਤੁਸੀਂ ਰਿਲੀਜ਼ ਕਰੋ। ਤੇ ਜਿਹੜਾ ਤੁਸੀਂ ਇਹ ਆਪਣਾ ਜਿਹੜਾ ਤੁਹਾਨੂੰ ਇਹ ਹੈਗਾ ਕਿ ਤੁਸੀਂ ਸਾਨੂੰ ਕੋਈ ਵੀ ਪੇਮੈਂਟ ਨਹੀਂ ਕਰ ਰਹੇ, ਜਿਹੜੀ ਤੁਸੀਂ 1/1/2016 ਤੋਂ ਬਾਅਦ ਵਾਲੀ ਗੱਲ ਕਹੀ ਹੈ, ਇਹ ਬਹੁਤ ਇੱਕ ਗਲਤ ਕੰਮ ਸਰਕਾਰ ਇਹ ਕਰ ਰਹੀ ਹੈ। ਔਰ ਇਹ ਜਿਹੋ ਜਿਹੇ ਹਾਲਾਤ ਨੇ, ਈਵਨ ਇਹ ਪਹਿਲੇ ਵਾਰੀ ਇੰਜ ਹੋਇਆ ਹੈ ਕਿ ਪੰਜਾਬ ਗੌਰਮੈਂਟ ਦੇ ਇੰਪਲਾਈਜ਼ ਨਾਲ ਸਰਕਾਰ ਬਹੁਤ ਧੱਕਾ ਕਰ ਰਹੀ ਹੈ। ਪੈਨਸ਼ਨ ਨੂੰ ਤਾਂ ਸਾਨੂੰ ਫੇਰ ਵੀ ਕੁਝ ਨਾ ਕੁਝ ਤਰਲੋਚਨ ਜੀ ਮਿਲ ਗਿਆ ਹੈ। ਜੋ ਸਾਡਾ ਏਰੀਅਰ ਸੀ, ਭਾਵੇਂ ਉਹਦੀ ਇੱਕ ਕਿਸ਼ਤ ਹੀ ਸਾਨੂੰ ਮਿਲੀ ਮਈ 'ਚ, ਸਟਾਰਟ ਹੋ ਗਿਆ, ਮਈ ਤੋਂ ਮਿਲਿਆ, ਜੂਨ, ਜੁਲਾਈ, ਇਸ ਤਰ੍ਹਾਂ ਕਰਕੇ ਕਿਸੇ ਨੂੰ 42 ਕਿਸ਼ਤਾਂ ਮਿਲੇਗਾ, ਕਿਸੇ ਨੂੰ 12 ਕਿਸ਼ਤਾਂ ਦੇ ਵਿੱਚ ਮਿਲੇਗਾ, ਸਾਨੂੰ ਕੁਝ ਨਾ ਕੁਝ ਮਿਲਣਾ ਸਟਾਰਟ ਹੋ ਗਿਆ। ਲੇਕਿਨ ਇੰਪਲਾਈਜ਼ ਇੱਕ ਅਜਿਹੇ ਨੇ ਪੰਜਾਬ ਸਰਕਾਰ ਦੇ ਜਿਨ੍ਹਾਂ ਨੂੰ ਕੁਝ ਵੀ ਨਹੀਂ ਮਿਲਿਆ, ਉਹਨਾਂ ਨੂੰ ਅਜੇ ਅਗਲੇ ਸਾਲ 2026 ਤੋਂ ਮਿਲਣਾ ਸ਼ੁਰੂ ਹੋਏਗਾ। ਇਸ ਕਰਕੇ ਸਰਕਾਰ ਜਿਹੜਾ ਇਹ ਸਿਸਟਮ ਕਰ ਰਹੀ ਹੈ, ਸਿਸਟਮ ਠੀਕ ਨਹੀਂ ਹੈਗਾ। 2016 ਦੇ ਬਾਰੇ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਸੀ, ਉਹਦੇ 'ਚ ਵੀ ਇਹ ਬੜੀ ਗੜਬੜ ਕਰ ਰਹੇ ਨੇ। ਇਹ ਕਰ ਰਹੇ ਨੇ ਕਿ ਜਿਹੜੇ ਵੀ ਸਾਡੇ ਹੁਣ ਦੇਖੋ 2025 ਆ ਗਿਆ, ਜੇ ਸਾਡਾ ਕੋਈ ਬੰਦਾ ਮਾਰਚ 2016 ਦੇ ਵਿੱਚ ਰਿਟਾਇਰ ਹੋਇਆ, ਤੇ ਇਸ ਟਾਈਮ ਉਹਨੂੰ ਦੇਖੋ ਕਿੰਨੇ ਸਾਲ ਹੋ ਗਏ ਨੇ, ਉਹਨੂੰ ਕੀ ਕਹਿੰਦੇ ਕਿ ਨਹੀਂ, ਤੂੰ ਪੈਨਸ਼ਨਰ ਨਹੀਂ ਹੈਗਾ ਕਿਉਂਕਿ ਤੂੰ 2 ਮਹੀਨੇ ਮੁਲਾਜ਼ਮ ਰਿਹਾ ਹੈ, ਇਸ ਕਰਕੇ ਤੈਨੂੰ ਅਜੇ ਏਰੀਅਰ ਨਹੀਂ ਅਸੀਂ ਦੇਣਾ ਹੈਗਾ। ਜਦੋਂ ਮੁਲਾਜ਼ਮਾਂ ਨੂੰ ਏਰੀਅਰ ਮਿਲੇਗਾ, ਉਦੋਂ ਤੈਨੂੰ ਏਰੀਅਰ ਸਟਾਰਟ ਕਰਾਂਗੇ। ਕਿੰਨੀ ਅਜੀਬ ਗੱਲ ਹੈ, ਕਿਉਂਕਿ ਜੋ ਉਸਨੇ ਜਦੋਂ ਇੱਕ ਚਿੱਠੀ ਬਿਲਕੁਲ ਕਲੀਅਰ ਹੈ, ਚਿੱਠੀ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਗਵਰਨਮੈਂਟ EMPLOYEE ਦੇ ਵਾਸਤੇ ਡਿਫਰੈਂਟ ਚਾਰਟ ਹੈਗਾ। ਉਹਨਾਂ ਨੂੰ ਜਿਹੜਾ ਹੈਗਾ ਕਿ 2016 ਜਿਹੜਾ ਏਰੀਅਰ ਹੈ, ਉਹ 12 ਕਿਸ਼ਤਾਂ ਦੇ ਵਿੱਚ ਮਿਲਣਾ ਹੈ ਔਰ 2017 ਤੋਂ ਲੈ ਕੇ 2021 ਤੱਕ ਦਾ ਉਹਨਾਂ ਨੂੰ 24 ਕਿਸ਼ਤਾਂ 'ਚ ਮਿਲਣਾ ਹੈ। ਔਰ ਇਹ ਕਿਸ਼ਤਾਂ ਜਿਹੜੀ ਜਾਂਦੀਆਂ ਨੇ 31/3/2029 ਤੱਕ ਜਾਂਦੀਆਂ ਨੇ। ਜਦੋਂ ਕੋਈ ਗਵਰਨਮੈਂਟ ਦੀ ਟਰਮ ਹੈ, ਉਹ 2027 ਤੱਕ ਹੈ। ਔਰ ਜਿਹੋ ਜਿਹੇ ਹਾਲਾਤ ਨੇ, ਜਿਸ ਤਰ੍ਹਾਂ ਇਹ ਝੂਠ ਬੋਲ ਕੇ ਆਏ ਸੀ ਜਾਂ ਜਿਸ ਤਰ੍ਹਾਂ ਇਹ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਜਾਂ ਆਮ ਜਨਤਾ ਨੂੰ ਤੰਗ ਕਰ ਰਹੇ, ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਵਾਪਸੀ ਹੋਏਗੀ। ਤੇ ਐਨੀ how ਸਾਡਾ ਤਾਂ ਮਤਲਬ ਕਿ ਜਿਹੜੀ ਗਵਰਨਮੈਂਟ ਐ ਸੀ ਤਾਂ ਉਹਦੇ ਨਾਲ ਹੀ ਲੜਨਾ ਹੈ ਤੇ ਕਿਰਪਾ ਕਰਕੇ ਸਾਨੂੰ ਦਿਓ। ਚਿੱਠੀ ਦੇ ਵਿੱਚ ਕਲੀਅਰਲੀ ਲਿਖਿਆ ਹੋਇਆ ਹੈ ਕਿ 75 ਸਾਲ ਤੋਂ ਹੇਠਲੇ ਜਿੰਨੇ ਵੀ ਪੈਨਸ਼ਨਰਸ ਨੇ, ਉਹਨਾਂ ਨੂੰ 42 ਕਿਸ਼ਤਾਂ ਦੇ ਵਿੱਚ ਬਕਾਇਆ ਦੇਣਾ ਸਟਾਰਟਿੰਗ ਫਰੋਮ 1/4/25। ਜਦੋਂ ਅਸੀਂ ਪੈਨਸ਼ਨਰ ਬਣ ਗਏ ਹਾਂ, ਉਹਦਾ ਡਿਊ ਡਰਾਨ ਡਿਫਰੈਂਸ ਨਿਕਲ ਜਾਏਗਾ, ਉਹ ਸਾਡਾ ਏਰੀਅਰ ਬਣਦਾ, ਇਹਨੂੰ ਦੇਣਾ ਚਾਹੀਦਾ ਹੈ। ਜਿਹੜੇ 2 ਮਹੀਨੇ ਆ, 4 ਮਹੀਨੇ, 6 ਮਹੀਨੇ ਜੇ ਕਿਸੇ ਨੇ ਉਹ ਪੇ ਲਈ ਵੀ ਹੈ, ਤਾਂ ਉਹ ਵੀ ਡਿਊ ਡਰਾਨ ਡਿਫਰੈਂਸ ਦੇ ਵਿੱਚ ਆ ਜਾਏਗੀ। ਡਿਫਰੈਂਸ ਬਣੇਗਾ, ਸਾਨੂੰ ਦਿਓ, ਨਹੀਂ ਡਿਫਰੈਂਸ।